Narinder Kaur ਦੇ ਲਈ ਉਸ ਦੇ ਘਰ ਵਾਲੇ ਦਾ ਇਦਾਂ ਚਲੇ ਜਾਣਾ ਬਹੁਤ ਵੱਡਾ ਘਾਟਾ ਸੀ। ਉਸ ਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਉਹ ਹੁਣ ਇਕੱਲੀ ਰਹਿ ਗਈ ਹੈ। ਉਸ ਦੇ ਮੋਢੇ ਤੇ ਬੱਚੇ ਦੀ ਜ਼ਿੰਮੇਵਾਰੀ ਹੈ। ਉਹ ਕਿੱਦਾਂ ਸਭ ਇਕੱਲੀ ਮੈਨੇਜ ਕਰੂਗੀ? Narinder Kaur ਜ਼ਿਲ੍ਹਾ Patiala ਦੇ Nabha ਸਬ ਡਿਵੀਜ਼ਨ ਪਿੰਡ ਛਿੰਟਾਵਾਲਾ ਤੋਂ ਹੁੰਦੀ ਹੈ। 2010 'ਚ Narinder Kaur ਦੇ ਘਰ ਵਾਲੇ ਬਲਜਿੰਦਰ ਸਿੰਘ ਦੀ ਸੜਕ ਹਾਦਸੇ 'ਚ ਅਚਾਨਕ ਮੌਤ ਹੋਣ ਨਾਲ Narinder Kaur ਦੀ ਜ਼ਿੰਦਗੀ ਤੇ ਡਾਢਾ ਫਰਕ ਪੈਂਦਾ ਹੈ। ਇਹਨਾਂ ਦਾ ਇੱਕ ਪੁੱਤ ਹੁੰਦਾ ਹੈ, ਨਾਂ ਹੁੰਦਾ ਸੁਖਬੀਰ ਸਿੰਘ, ਜੋ ਅਜੇ 10 ਸਾਲ ਦਾ ਵੀ ਨਹੀਂ ਹੋਇਆ ਹੁੰਦਾ ਪੂਰਾ। ਉਸ ਦਾ ਕਬੱਡੀ 'ਚ ਇੰਟਰਸਟ ਹੁੰਦਾ ਹੈ। ਉਹ ਇੱਕ ਚੰਗਾ ਖਿਡਾਰੀ ਬਣ ਕੇ punjab ਦਾ, ਦੇਸ਼ ਦਾ, ਘਰਦਿਆਂ ਦਾ ਨਾਂ ਰੌਸ਼ਨ ਕਰਨਾ ਚਾਹੁੰਦਾ ਹੁੰਦਾ ਹੈ। ਹਾਲਾਂਕਿ ਪੜ੍ਹਾਈ 'ਚ ਸੁਖਬੀਰ ਵਧੀਆ ਨਹੀਂ ਹੁੰਦਾ, ਪਰ ਕਬੱਡੀ ਦੇ ਆਧਾਰ ਤੇ ਛੋਟੀ ਉਮਰ 'ਚ ਹੀ ਉਸ ਜਵਾਕ ਨੇ ਬਥੇਰਾ ਕੁਝ ਸੋਚਿਆ ਹੁੰਦਾ ਹੈ ਆਪਦੇ ਲਈ। ਪਰ ਪਿਓ ਦੇ ਜਾਣ ਦੇ ਬਾਅਦ ਜ਼ਿੰਦਗੀ ਜਿਵੇਂ ਰੁਕ ਜਿਹੀ ਜਾਂਦੀ ਹੈ। ਇਸ ਟੱਬਰ ਦਾ ਸੁਪਨਾ ਹੁੰਦਾ ਹੈ ਕਿ ਸੁਖਬੀਰ ਨੂੰ 10ਵੀਂ ਤੋਂ ਬਾਅਦ ਵਿਦੇਸ਼ ਭੇਜਾਂਗੇ ਤੇ ਨਾਲ ਇਸ ਦੀ ਕਬੱਡੀ ਟ੍ਰੇਨਿੰਗ ਤੇ ਮੈਚਸ ਜਾਰੀ ਰਖਵਾਵਾਂਗੇ। ਹਰ ਮਾਪਿਓ ਨੇ ਜ਼ਿਹਨ 'ਚ ਇੱਕ ਨਕਸ਼ਾ ਬਣਾਇਆ ਹੀ ਹੁੰਦਾ ਹੈ ਆਪਦੇ ਜਵਾਕ ਲਈ। ਖੈਰ, ਜਿਉਣਾ ਤਾਂ ਪੈਂਦਾ ਹੀ ਹੈ। ਹੁਣ ਹੌਲੀ-ਹੌਲੀ ਇਹ ਪਰਿਵਾਰ ਵੀ ਜਿਉਣ ਦੀ ਕੋਸ਼ਿਸ਼ ਕਰਦਾ ਹੈ। Narinder Kaur ਦਾ ਇਕੱਲਾਪਨ ਉਸ ਨੂੰ ਖਾਣ ਨੂੰ ਦੌੜਦਾ ਹੈ। ਉਹ ਚਾਹੁੰਦੀ ਹੁੰਦੀ ਹੈ ਕਿ ਇੱਕ ਸਹਾਰਾ ਮਿਲ ਜੇ, ਜੋ ਕਿ ਬਸ ਸਭ ਸਾਂਭ ਲਏ ਤੇ ਉਸ ਤੋਂ ਇਹ ਜ਼ਿੰਮੇਵਾਰੀਆਂ ਖਤਮ ਹੋਣ। ਉਹ ਬਸ ਇਹਨੂੰ ਪਿਆਰ ਦੇ ਤੇ ਟੈਨਸ਼ਨ ਸਾਰੀਆਂ ਆਪ ਚੱਕ ਲਏ। 4 ਸਾਲ ਬਾਅਦ 2014 ਚ Narinder Kaur Simarjeet Singh Dogar ਦੇ ਕੰਟੈਕਟ ਚ ਆਉਂਦੀ ਹੈ। 32 ਸਾਲ ਦਾ ਸਿਮਰਜੀਤ ਸਿੰਘ ਪਿੰਡ 'ਚ ਹੀ ਮੋਬਾਈਲ ਸ਼ਾਪ ਚਲਾਉਂਦਾ ਹੁੰਦਾ ਹੈ। ਹੁਣ ਜਦੋਂ ਵੀ Narinder Kaur ਉਸ ਦੀ ਦੁਕਾਨ ਦੇ ਰਸਤੇ ਤੋਂ ਲੰਘਦੀ ਤਾਂ ਦੋਵਾਂ ਦੀਆਂ ਅੱਖਾਂ ਮਿਲਦੀਆਂ ਹੀ ਮਿਲਦੀਆਂ। ਫਿਰ ਪਤਾ ਨਹੀਂ ਪਹਿਲ ਕਿਸਨੇ ਕੀਤੀ, ਪਰ ਇਹਨਾਂ ਦੀ ਆਪਸ 'ਚ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇਹਨਾਂ 'ਚ ਚੰਗੀ ਦੋਸਤੀ ਪੈ ਜਾਂਦੀ ਹੈ। Narinder Kaur ਨੂੰ ਵੀ ਸਿਮਰਜੀਤ ਸਿੰਘ ਦਾ ਸਾਥ ਚੰਗਾ ਲੱਗਦਾ ਹੈ, ਕਿਉਂਕਿ ਉਸ ਨੂੰ ਆਪਣੇ ਪਤੀ ਦੇ ਜਾਣ ਦੇ 4 ਸਾਲ ਦੇ ਬਾਅਦ ਵੀ ਉਸ ਇਕੱਲੇਪਨ ਦੀ ਆਦਤ ਨਹੀਂ ਪਈ ਹੁੰਦੀ। ਉਸ ਨੂੰ ਇਕੱਲੇ ਰਹਿਣਾ ਸ਼ਰਾਪ ਜਿਹਾ ਲੱਗਦਾ ਹੁੰਦਾ ਹੈ। ਹੁਣ ਇਹ ਰਿਸ਼ਤਾ ਦੋਸਤੀ ਤੋਂ ਉਸ ਪੜਾਅ ਤੇ ਪਹੁੰਚ ਜਾਂਦਾ ਹੈ ਕਿ ਸਿਮਰਜੀਤ ਸਿੰਘ ਦਾ Narinder Kaur ਦੇ ਘਰ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ ਤੇ ਫਿਰ ਬੰਦ ਕਮਰੇ 'ਚ ਉਹ ਸਭ ਹੁੰਦਾ ਹੈ ਜਿਸ ਨੂੰ ਮਰਿਆਦਾ ਖਤਮ ਹੋਣਾ ਕਹਿੰਦੇ ਨੇ। Narinder Kaur ਇਦਾਂ ਨਹੀਂ ਕਿ ਗਰੀਬੀ 'ਚ ਰਹਿ ਰਹੀ ਹੁੰਦੀ ਆ। ਉਸ ਦੇ ਕੋਲ 5 ਕਿੱਲੇ ਜ਼ਮੀਨ ਹੁੰਦੀ ਆ, ਜੋ ਉਸ ਲਈ ਘੱਟ ਨਹੀਂ ਹੁੰਦੀ। ਉਸ ਨੂੰ ਕਿਸੇ ਅੱਗੇ ਹੱਥ ਫੈਲਾਉਣ ਦੀ ਲੋੜ ਨਹੀਂ ਹੁੰਦੀ। ਉਹ ਅਜੇ ਵੀ ਚਾਹੁੰਦੀ ਹੁੰਦੀ ਆ ਕਿ ਮੈਂ ਪੁੱਤ ਸੁਖਬੀਰ ਨੂੰ 10ਵੀਂ ਕਰਾ ਕੇ ਬਾਹਰ ਭੇਜ ਦਵਾਂ। ਇਦਾਂ ਹੀ ਸਾਲ ਲੰਘਦੇ ਨੇ। ਜਦੋਂ ਸੁਖਬੀਰ ਸਿੰਘ ਦਾ 10ਵੀਂ ਦਾ ਰਿਜ਼ਲਟ ਆਉਂਦਾ ਹੈ ਤਾਂ ਉਹ ਫੇਲ ਹੋ ਜਾਂਦਾ ਹੈ, ਜਿਸ ਨਾਲ ਕਈ ਸੁਪਨਿਆਂ ਤੇ ਪਾਣੀ ਫਿਰ ਜਾਂਦਾ ਹੈ। ਇਸ ਸਭ ਦੇ ਨਾਲ-ਨਾਲ ਇੱਕ ਚੀਜ਼ 'ਚ ਕਮੀ ਨਹੀਂ ਆਉਂਦੀ ਤੇ ਉਹ ਹੁੰਦੀ ਆ Narinder Kaur ਤੇ ਸਿਮਰਜੀਤ ਸਿੰਘ ਦੀ ਨਜ਼ਦੀਕੀ 'ਚ। ਇਹ ਦੋਵੇਂ ਅੱਜ ਵੀ ਨਾਲ ਹੀ ਹੁੰਦੇ ਨੇ। ਸਾਲ 2015 ਆਉਂਦਾ ਹੈ। ਇੱਕ ਦਿਨ ਜਦੋਂ ਸਵੇਰ ਹੁੰਦੀ ਆ ਤੇ Narinder Kaur ਉੱਠਦੀ ਆ, ਦੇਖਦੀ ਆ ਕਿ ਉਸ ਦਾ 65 ਸਾਲਾ ਸਹੁਰਾ ਬੈੱਡ ਤੇ ਹੀ ਪਿਆ, ਉੱਠਦਾ ਹੀ ਨਹੀਂ। ਪਿੰਡ ਵਾਲੇ ਆਉਂਦੇ ਨੇ ਤਾਂ Narinder Kaur ਦੱਸਦੀ ਹੈ ਕਿ ਬਾਪੂ ਹਾਰਟ ਅਟੈਕ ਨਾਲ ਚਲਾ ਗਿਆ।
ਉਸ ਤੋਂ ਬਾਅਦ ਸੰਸਕਾਰ ਕਰ ਦਿੱਤਾ ਜਾਂਦਾ ਹੈ। ਪਹਿਲਾਂ ਘਰ ਵਾਲਾ ਖਤਮ, ਹੁਣ ਸਹੁਰਾ। ਹੁਣ Narinder Kaur ਤੇ ਕਿਸੇ ਦੀ ਵੀ ਕੋਈ ਰੋਕ ਟੋਕ ਨਹੀਂ ਹੁੰਦੀ। ਹਾਂ, ਇੱਕ ਪੁੱਤ ਜ਼ਰੂਰ ਹੁੰਦਾ ਸੁਖਬੀਰ ਸਿੰਘ, ਜੋ ਕਿ ਵੱਡਾ ਹੋ ਗਿਆ ਹੁੰਦਾ ਹੈ ਤੇ ਵਧੀਆ ਕਬੱਡੀ ਪਲੇਅਰ ਹੁੰਦਾ ਹੈ। ਉਹਨੂੰ ਆਪਣੀ ਮਾਂ ਤੇ ਸਿਮਰਜੀਤ ਦੇ ਰਿਸ਼ਤੇ ਬਾਰੇ ਪਤਾ ਲੱਗਦਾ ਹੈ ਤਾਂ ਉਹਨੂੰ ਇਹ ਗੱਲ ਪਸੰਦ ਨਹੀਂ ਆਉਂਦੀ, ਕਿਉਂਕਿ ਨਿੱਕੇ ਹੁੰਦਿਆਂ ਜਦੋਂ ਸਿਮਰਜੀਤ ਸਿੰਘ ਮਾਂ ਨੂੰ ਮਿਲਣ ਆਉਂਦਾ ਹੁੰਦਾ ਤਾਂ ਉਹਨੂੰ ਸਮਝ ਨਹੀਂ ਹੁੰਦੀ ਕਿ ਸਿਮਰਜੀਤ ਸਿੰਘ ਘਰੇ ਉਸ ਦੀ ਮਾਂ ਨੂੰ ਮਿਲਣ ਕਿਉਂ ਆ ਰਿਹਾ ਹੈ। ਬੱਚੇ ਨੂੰ ਕੀ ਸਮਝ, ਪਰ ਜਿਵੇਂ-ਜਿਵੇਂ ਉਹ ਵੱਡਾ ਹੋਣ ਲੱਗਦਾ ਹੈ, ਉਸ ਲਈ ਇਹ ਸਭ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ ਹੈ। ਉਹ ਕਈ ਵਾਰ ਉਹ ਕੁਝ ਵੇਖ ਲੈਂਦਾ ਹੈ ਜੋ ਉਸ ਵਾਸਤੇ ਦੇਖਣਾ ਮੁਸ਼ਕਲ ਹੁੰਦਾ ਹੈ। ਉਹ ਆਪਣੀ ਮਾਂ ਅੱਗੇ ਕਈ ਵਾਰ ਉਸ ਦੇ ਇਸ ਰਿਲੇਸ਼ਨ ਦੀ ਖਿਲਾਫਤ ਕਰ ਚੁੱਕਾ ਹੁੰਦਾ ਹੈ, ਪਰ ਮਾਂ ਨਹੀਂ ਟਲਦੀ। ਸਗੋਂ ਉਹ ਆਪਣੇ ਪੁੱਤ ਤੋਂ ਹੀ ਇਰੀਟੇਟ ਹੋਣ ਲੱਗਦੀ ਹੈ। ਉਹਨੂੰ ਆਪਣਾ ਹੀ ਖੂਨ ਜ਼ਹਿਰ ਲੱਗਣ ਲੱਗਦਾ ਹੈ। ਉਹ ਸੁਖਬੀਰ ਸਿੰਘ ਦਾ ਰੋਜ਼ ਦਾ ਇਹ ਕਲੇਸ਼ ਬਰਦਾਸ਼ਤ ਨਹੀਂ ਕਰ ਪਾ ਰਹੀ ਹੁੰਦੀ। ਖੈਰ, ਉਹ ਜੋ ਵੀ ਕਰ ਰਿਹਾ ਸੀ, ਉਸ ਦਾ ਅਸਰ Narinder Kaur ਤੇ ਸਿਮਰਜੀਤ ਦੇ ਰਿਸ਼ਤੇ ਤੇ ਨਹੀਂ ਪੈਂਦਾ। ਸਾਲ ਹੁੰਦਾ ਹੁਣ 2018। ਪੁੱਤ ਸੁਖਬੀਰ ਸਿੰਘ ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਪਿਆ ਮਿਲਦਾ ਹੈ। ਇਸ ਵਕਤ ਉਹ 17 ਸਾਲ ਦਾ ਹੁੰਦਾ ਹੈ, ਪਰ ਇੱਥੇ ਉਹ ਖਤਮ ਹੋ ਚੁੱਕਾ ਹੁੰਦਾ ਹੈ। ਪੁਲਿਸ ਆਉਂਦੀ ਹੈ ਤਾਂ ਉਹਨੂੰ ਇਹ ਮਿਸਟੀਰੀਅਸ ਲੱਗਦਾ ਹੈ। ਮਾਂ Narinder Kaur ਕਹਿੰਦੀ ਹੈ ਕਿ ਸੁਖਬੀਰ ਨਸ਼ੇ ਲੱਗ ਗਿਆ ਸੀ ਤੇ ਇਸ ਨੇ ਖੁਦ ਨੂੰ ਖਤਮ ਕਰ ਲਿਆ। ਪੁਲਿਸ ਗੱਲ ਮੰਨ ਵੀ ਜਾਂਦੀ, ਪਰ ਪਹਿਲਾਂ ਇਨਵੈਸਟੀਗੇਸ਼ਨ ਕਰਨੀ ਤਾਂ ਜ਼ਰੂਰੀ ਸੀ। ਫਿਰ ਪੁਲਿਸ ਆਹੀ ਕਰਦੀ ਹੈ। ਜਦੋਂ ਸੁਖਬੀਰ ਸਿੰਘ ਬਾਬਤ ਉਸਦੇ ਕਬੱਡੀ ਵਾਲੇ ਟੀਮਮੇਟਸ ਤੋਂ ਜਾਂ ਹੋਰ ਉਸਦੇ ਜਾਣਨ ਵਾਲਿਆਂ ਤੋਂ ਉਸ ਬਾਰੇ ਪੁੱਛਿਆ ਜਾਂਦਾ ਹੈ ਤਾਂ ਸਾਰੇ ਡਿਨਾਈ ਕਰ ਦਿੰਦੇ ਨੇ ਨਸ਼ੇ ਵਾਲੀ ਗੱਲ ਨੂੰ। ਉਹਨਾਂ ਮੁਤਾਬਕ ਸੁਖਬੀਰ ਨਸ਼ੇ ਨਹੀਂ ਕਰਦਾ ਹੁੰਦਾ, ਉਹ ਤਾਂ ਇੱਕ ਪ੍ਰੋਮਿਸਿੰਗ ਕਬੱਡੀ ਪਲੇਅਰ ਹੁੰਦਾ ਜੋ ਖੇਡ ਨੂੰ ਹੀ ਆਪਣਾ ਬਹੁਤਾ ਵਕਤ ਦਿੰਦਾ ਹੁੰਦਾ ਹੈ। ਫਿਰ ਪੁਲਿਸ ਨੂੰ ਲੱਗਦਾ ਹੈ ਕਿ ਇੱਕ ਮਾਂ ਹੀ ਆਪਣੇ ਪੁੱਤ ਬਾਰੇ ਇਦਾਂ ਦਾ ਝੂਠ ਕਿਉਂ ਬੋਲੂਗੀ। ਪੁਲਿਸ ਦਾ ਸ਼ੱਕ Narinder Kaur ਤੇ ਤਾਂ ਵੀ ਗਹਿਰਾ ਹੁੰਦਾ ਜਾਂਦਾ ਹੈ ਜਦੋਂ ਉਹ ਕਹਿੰਦੀ ਆ ਕਿ ਮੇਰੇ ਪੁੱਤ ਦੀ ਆਟੋਪਸੀ ਨਾ ਕਰਾਓ, ਯਾਨੀ ਉਹ ਪੋਸਟਮਾਰਟਮ ਨਾ ਕਰਾਉਣ ਦਾ ਪ੍ਰੈਸ਼ਰ ਪੁਲਿਸ ਤੇ ਪਾਉਂਦੀ ਹੈ, ਕਿਉਂਕਿ ਉਸ 'ਚ ਤਾਂ ਸਭ ਸਾਫ਼ ਹੋ ਜਾਣਾ ਹੁੰਦਾ ਹੈ ਕਿ ਮੌਤ ਕਿੱਦਾਂ ਹੋਈ, ਉਹ ਨਸ਼ੇ ਦੇ ਇਨਫਲੂਐਂਸ 'ਚ ਸੀ ਜਾਂ ਨਹੀਂ। ਉਸ ਵਕਤ ਦੇ ਐਸਐਸਪੀ ਮਨਦੀਪ ਸਿੰਘ ਸਿੱਧੂ ਇਸ ਕੇਸ 'ਚ ਸ਼ੁਰੂ ਤੋਂ ਹੀ ਜੁੜੇ ਹੁੰਦੇ ਨੇ ਤੇ ਉਹਨਾਂ ਦੀ ਅੱਖ ਇਹ ਭਾਂਪ ਜਾਂਦੀ ਹੈ ਕਿ ਹੋਵੇ ਨਾ ਹੋਵੇ ਇਸ ਸਭ 'ਚ ਮਾਂ ਦਾ ਕੁਝ ਡਾਰਕ ਰੋਲ ਜ਼ਰੂਰ ਹੈ। ਇਨਵੈਸਟੀਗੇਸ਼ਨ ਦੌਰਾਨ ਉਹਨਾਂ ਨੂੰ Narinder Kaur ਤੇ ਸਿਮਰਜੀਤ ਸਿੰਘ ਦੇ ਨਾਜਾਇਜ਼ ਰਿਸ਼ਤੇ ਬਾਰੇ ਵੀ ਪਤਾ ਲੱਗ ਚੁੱਕਾ ਹੁੰਦਾ ਹੈ। ਉਹ ਸਿਮਰਜੀਤ ਸਿੰਘ ਦਾ ਕਾਲ ਰਿਕਾਰਡ ਖੰਗਾਲਦੇ ਨੇ। ਉਸ ਲਿਸਟ 'ਚ ਮ੍ਰਿਤਕ ਸੁਖਬੀਰ ਸਿੰਘ ਦਾ ਨੰਬਰ ਹੁੰਦਾ ਹੈ। ਸਿਮਰਜੀਤ ਨੂੰ ਸੁਖਬੀਰ ਸਿੰਘ ਦੇ ਨੰਬਰ ਤੋਂ ਕਾਲ ਆਈ ਹੁੰਦੀ ਹੈ। ਹੁਣ ਪੁਲਿਸ ਕੜੀਆਂ ਜੋੜ-ਜੋੜ ਕੇ Narinder Kaur ਤੇ ਸਿਮਰਜੀਤ ਸਿੰਘ ਨੂੰ ਪੁੱਛਤਾਛ ਲਈ ਬੁਲਾ ਲੈਂਦੀ ਹੈ। ਜਦੋਂ ਪਿੰਡ ਦੇ ਲੋਕਾਂ ਨੂੰ ਆਹ ਚੀਜ਼ ਪਤਾ ਲੱਗਦੀ ਹੈ ਤਾਂ ਉਹ ਲੋਕ ਰੋਸ ਵਜੋਂ 4 ਘੰਟਿਆਂ ਲਈ ਹਾਈਵੇ ਜਾਮ ਕਰ ਦਿੰਦੇ ਨੇ ਤੇ ਇਸ ਕੇਸ 'ਚ ਡੀਪ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਨੇ। ਹੁਣ ਪਿੰਡ ਵਾਲਿਆਂ ਦੀ ਇਸ 'ਚ ਕੀ ਗਲਤੀ? ਉਹ ਤਾਂ ਆਪਣੇ ਵੱਲੋਂ ਏਕਾ ਹੀ ਦਰਸਾ ਰਹੇ ਹੁੰਦੇ ਨੇ ਕਿ ਕੋਈ ਗਲਤ ਬੰਦਾ ਨਾ ਫਸੇ। ਇੱਧਰ ਉਹਨਾਂ ਦੋਵਾਂ ਤੋਂ ਸਵਾਲ ਜਵਾਬ ਚੱਲ ਰਹੇ ਹੁੰਦੇ ਆ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਹੀ ਮਿਲਦੀਆਂ ਨੇ ਜਵਾਬਾਂ 'ਚ, ਪਰ ਥੋੜੀ ਸਖਤੀ ਤੋਂ ਬਾਅਦ ਇਹ ਦੋਵੇਂ Narinder Kaur ਤੇ ਸਿਮਰਜੀਤ ਸਿੰਘ ਕਨਫੈਸ ਕਰਦੇ ਨੇ ਕਿ ਇਹਨਾਂ ਨੇ ਹੀ ਸੁਖਬੀਰ ਸਿੰਘ ਨੂੰ ਖਤਮ ਕੀਤਾ ਹੈ। ਯਾਨੀ ਇੱਕ ਮਾਂ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਅਲੈਜਡਲੀ ਆਪਣਾ ਮੁੰਡਾ ਖਤਮ ਕੀਤਾ ਹੁੰਦਾ ਹੈ। ਉਹ ਪੁੱਤ ਜੋ ਇੱਕ ਵਧੀਆ ਕਬੱਡੀ ਦਾ ਖਿਡਾਰੀ ਹੁੰਦਾ ਹੈ ਤੇ ਆਉਣ ਵਾਲੇ ਵਕਤ 'ਚ ਉਸਨੇ ਨਾਮ ਖੱਟਣਾ ਹੁੰਦਾ ਹੈ। ਪਰ ਇਹ ਸਭ ਇਦਾਂ ਨਹੀਂ ਹੁੰਦਾ, ਪੂਰੀ ਪਲਾਨਿੰਗ ਤਹਿਤ ਹੁੰਦਾ ਹੈ। ਇਹ ਦੋਨੋਂ ਇਹ ਤਾਂ ਪਲਾਨ ਕਰ ਲੈਂਦੇ ਨੇ ਕਿ ਪੁੱਤ ਸੁਖਬੀਰ ਸਿੰਘ ਨੂੰ ਖਤਮ ਕਰਨਾ, ਕਿਉਂਕਿ ਉਹ ਲਗਾਤਾਰ ਇਹਨਾਂ ਦੇ ਰਿਸ਼ਤੇ 'ਚ ਰੋੜਾ ਬਣ ਰਿਹਾ ਹੁੰਦਾ ਹੈ ਇਹਨਾਂ ਦੇ ਮੁਤਾਬਕ। ਸੋ Narinder Kaur ਤੇ ਸਿਮਰਜੀਤ ਸਿੰਘ ਇੱਕ ਹਫ਼ਤਾ ਬਿਲਕੁਲ ਇੱਕ ਦੂਜੇ ਨਾਲ ਫੋਨ ਤੇ ਗੱਲਬਾਤ ਨਹੀਂ ਕਰਦੇ ਤਾਂ ਕਿ ਇਹਨਾਂ ਤੇ ਕੋਈ ਸ਼ੱਕ ਨਾ ਜਾਏ। ਇੰਟਰੋਗੇਸ਼ਨ 'ਚ ਪਤਾ ਲੱਗਦਾ ਹੈ ਕਿ ਸਿਮਰਜੀਤ ਸਿੰਘ ਇੱਕ ਰਾਤ ਚੋਰੀ ਨਾਲ Narinder Kaur ਦੇ ਘਰ ਵੜ ਆਉਂਦਾ ਹੈ ਜਦੋਂ ਸੁਖਬੀਰ ਸਿੰਘ ਸੁੱਤਾ ਹੁੰਦਾ ਹੈ। ਮਾਂ ਤੇ ਆਸ਼ਿਕ ਦੋਵੇਂ ਸੁਖਬੀਰ ਨੂੰ ਦਬੋਚ ਲੈਂਦੇ ਨੇ, ਉਸ ਤੇ ਪੂਰਾ ਕਾਬੂ ਪਾ ਲੈਂਦੇ ਨੇ, ਕਿਉਂਕਿ ਭਾਵੇਂ ਉਹ ਕਬੱਡੀ ਪਲੇਅਰ ਹੁੰਦਾ ਹੈ, ਉਸ ਕੋਲ ਬਥੇਰੀ ਜਾਨ ਹੁੰਦੀ ਆ, ਪਰ ਜਦੋਂ ਕੋਈ ਸੁੱਤਾ ਹੋਵੇ, ਕਿਸੇ ਵੀ ਹਮਲੇ ਲਈ ਰੈਡੀ ਨਾ ਹੋਵੇ, ਦਿਲੋਂ ਦਿਮਾਗ 'ਚ ਦੂਰ ਦੂਰ ਤੱਕ ਨਾ ਹੋਵੇ ਕਿ ਇਦਾਂ ਦਾ ਕੁਝ ਹੋਣ ਵਾਲਾ, ਤਾਂ ਜ਼ੋਰ ਨਹੀਂ ਲੱਗਦਾ। ਸੋ ਇਹ ਪੂਰੀ ਤਰ੍ਹਾਂ ਉਸ ਨੂੰ ਫੜ ਲੈਂਦੇ ਨੇ। ਸਿਮਰਜੀਤ ਸਿੰਘ ਉਸ ਦੇ ਮੂੰਹ 'ਚ ਕੀਟਨਾਸ਼ਕ ਪਾਉਂਦਾ ਹੈ ਤੇ ਮਾਂ ਉਸ ਦੌਰਾਨ ਇਸ ਦੀਆਂ ਲੱਤਾਂ ਫੜਦੀ ਹੈ। ਜਦੋਂ ਪੱਕਾ ਹੋ ਜਾਂਦਾ ਹੈ ਕਿ ਹੁਣ ਇਹ ਖਤਮ ਹੈ ਤਾਂ ਉਸ ਦੀ ਮ੍ਰਿਤਕ ਦੇਹ ਨੂੰ ਗੇਟ ਦੇ ਬਾਹਰ, ਮੇਨ ਗੇਟ ਦੇ ਬਾਹਰ ਸੁੱਟ ਆਉਂਦੇ ਨੇ ਆ ਦੋਵੇਂ, ਤੇ ਬਾਅਦ 'ਚ ਕਹਾਣੀ ਬਣਾ ਦਿੰਦੇ ਨੇ ਕਿ ਇਸ ਨੇ ਖੁਦ ਨੂੰ ਖਤਮ ਕਰ ਲਿਆ। Narinder Kaur ਰਾਤ 2:20 ਤੇ ਮ੍ਰਿਤਕ ਪੁੱਤ ਸੁਖਬੀਰ ਦੇ ਫੋਨ ਤੋਂ ਸਿਮਰਜੀਤ ਸਿੰਘ ਨੂੰ ਫੋਨ ਲਾਉਂਦੀ ਆ, ਆਹ ਪੁੱਛਣ ਲਈ ਕਿ ਉਹ ਸੇਫਲੀ ਘਰ ਪਹੁੰਚ ਗਿਆ ਕਿ ਨਹੀਂ। ਕਿੰਨੀ ਅਜੀਬ ਗੱਲ ਹੈ ਨਾ ਕਿ ਇਹਨੂੰ, Narinder Kaur ਨੂੰ ਆਸ਼ਿਕ ਦੀ ਸੇਫਟੀ ਦੀ ਫਿਕਰ ਹੁੰਦੀ ਹੈ, ਪਰ ਆਪਣਾ ਖੁਦ ਦਾ ਮੁੰਡਾ ਉਹਨੇ ਖਤਮ ਕਰਤਾ ਹੁੰਦਾ ਹੈ। ਬਾਅਦ ਚ ਇਹ ਸੁਖਬੀਰ ਦਾ ਫੋਨ ਤੋੜ ਦਿੰਦੀ ਹੈ ਤੇ ਘਰ ਦੇ ਸਟੋਰ 'ਚ ਕਿਤੇ ਉਸ ਨੂੰ ਸੁੱਟ ਦਿੰਦੀ ਹੈ, ਜਿਸ ਨੂੰ ਬਾਅਦ 'ਚ ਪੁਲਿਸ ਵੱਲੋਂ ਰਿਕਵਰ ਕਰ ਲਿਆ ਜਾਂਦਾ ਹੈ। ਹੁਣ ਇਨਵੈਸਟੀਗੇਸ਼ਨ ਔਨ ਹੀ ਹੁੰਦੀ ਆ ਤਾਂ ਇੱਕ ਹੋਰ ਬੜੇ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਉਂਦੀ ਹੈ। ਇਹ ਕਨਫੈਸ ਹੀ ਕਰਦੇ ਨੇ। ਕਹਾਣੀ ਦੀ ਸ਼ੁਰੂਆਤ 'ਚ ਤੁਹਾਨੂੰ ਦੱਸਿਆ ਸੀ ਨਾ ਕਿ ਨਰਿੰਦਰ ਦਾ ਸਹੁਰਾ ਜਗਦੇਵ ਸਿੰਘ ਪੂਰਾ ਹੋ ਗਿਆ ਸੀ ਹਾਰਟ ਅਟੈਕ ਨਾਲ।
ਦਰਅਸਲ ਉਹ ਵੀ ਇਹਨਾਂ ਨੇ ਹੀ ਖਤਮ ਕੀਤਾ ਹੁੰਦਾ ਹੈ। ਉਸ ਦੇ ਮੂੰਹ 'ਚ ਤਕੀਆ ਠੂਸ ਕੇ ਉਸ ਦਾ ਸਾਹ ਘੋਟ ਦਿੱਤਾ ਹੁੰਦਾ ਹੈ, ਕਿਉਂਕਿ ਉਸ ਨੂੰ ਵੀ ਇਹਨਾਂ ਦੇ ਰਿਸ਼ਤੇ ਤੋਂ ਇਤਰਾਜ਼ ਹੁੰਦਾ ਹੈ ਤੇ ਉਹ ਸਿਮਰਜੀਤ ਸਿੰਘ ਦੇ ਘਰ ਆਉਣ ਤੇ ਰੋਕ ਟੋਕ ਲਾਉਂਦਾ ਹੁੰਦਾ ਹੈ। ਤੇ ਬਾਅਦ 'ਚ ਪਿੰਡ ਵਾਲਿਆਂ ਸਾਹਮਣੇ ਡਰਾਮਾ ਕੀਤਾ ਜਾਂਦਾ ਹੈ ਕਿ ਇਹ ਹਾਰਟ ਅਟੈਕ ਨਾਲ ਚਲਾ ਗਿਆ, ਮੇਰੇ ਸਿਰ ਤੇ ਹੁਣ ਕੋਈ ਨਹੀਂ ਰਿਹਾ, ਮੇਰੀ ਤਾਂ ਕਿਸਮਤ ਹੀ ਖਰਾਬ ਹੈ, ਘਰ ਦੀ ਨੀਂਹ ਗਈ, ਘਰ ਦਾ ਬੋਹੜ ਵੀ ਗਿਆ ਤੇ ਕਿੰਨਾ ਕੁਝ। ਹੁਣ ਇਹ ਦੋਵੇਂ ਆਪਣੇ ਦੋਵੇਂ ਗੁਨਾਹ ਕਨਫੈਸ ਕਰ ਚੁੱਕੇ ਹੁੰਦੇ ਨੇ। ਇਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ, ਪਰ ਉਸ ਤੋਂ ਬਾਅਦ ਦੀ ਲੀਗਲ ਪ੍ਰੋਸੀਡਿੰਗਸ ਦਾ ਜ਼ਿਕਰ ਮੈਨੂੰ ਪਬਲਿਕ ਰੈਕੋਰਡਸ 'ਚ ਨਹੀਂ ਮਿਲਿਆ। ਤਫਤੀਸ਼ 'ਚ ਇਸ ਗੱਲ ਦਾ ਵੀ ਜ਼ਿਕਰ ਆਉਂਦਾ ਹੈ ਕਿ ਸਿਮਰਜੀਤ ਦੀ ਨਜ਼ਰ Narinder Kaur ਦੀ ਜ਼ਮੀਨ ਤੇ ਸੀ, ਉਹ ਬਸ ਖੁਦ ਦਾ ਸੋਚ ਕੇ ਬੈਠਾ ਸੀ। ਹਸਬੈਂਡ ਗੁਜ਼ਰ ਗਿਆ ਸੀ Narinder Kaur ਦਾ, ਤਾਂ ਉਹਨੂੰ ਹੱਕ ਸੀ ਕਿ ਉਹ ਦੂਜਾ ਵਿਆਹ ਕਰਾ ਲੈਂਦੀ, ਸੋਸ਼ਲ ਅਸੈਪਟੈਂਸ ਵੀ ਮਿਲ ਜਾਂਦੀ ਤੇ ਹੋ ਸਕਦਾ ਹੈ ਕਿ ਪਰਿਵਾਰ ਵਾਲੇ ਵੀ ਇਸ ਗੱਲ ਨੂੰ ਹੁਣ ਨਾ ਸਹੀ ਤਾਂ ਬਾਅਦ 'ਚ ਸਮਝਦੇ, ਪਰ ਇਹਨੇ ਇਹ ਰਾਹ ਨਹੀਂ ਚੁਣਿਆ। ਸਹੁਰਾ ਖਤਮ ਕਰਤਾ, ਆਪਦਾ ਮੁੰਡਾ ਖਤਮ ਕਰਤਾ, ਜੋ ਰਸਤੇ 'ਚ ਆਇਆ ਉਹਨੂੰ ਹਟਾਇਆ, ਖੁਦ ਦੇ ਜਿਗਰ ਦੇ ਟੁਕੜੇ ਨੂੰ ਇੱਕ ਖੌਫਨਾਕ ਮੌਤ ਦਿੱਤੀ। ਕਿੰਨਾ ਤੜਫਿਆ ਹੋਣਾ ਉਹ ਵਿਚਾਰਾ। ਮੈਂ ਮੰਨ ਹੀ ਨਹੀਂ ਸਕਦੀ ਕਿ ਇਸ ਜਨਾਨੀ ਦੇ ਦਿਲ 'ਚ ਆਪਣੇ ਪ੍ਰੇਮੀ ਲਈ ਮੁਹੱਬਤ ਸੀ, ਕਿਉਂਕਿ ਜਿਸ ਦੇ ਦਿਲ 'ਚ ਆਪਣੇ ਜਵਾਕ ਵਾਸਤੇ ਕੋਈ ਅਹਿਸਾਸ ਨਹੀਂ ਉੱਭਰਿਆ, ਉਹ ਕਿਸੇ ਹੋਰ ਨਾਲ ਕੀ ਕਰਦੀ? ਸੈਲਫਿਸ਼ ਹੋਣ ਦੀ ਵੀ ਕੋਈ ਹੱਦ ਹੁੰਦੀ ਹੈ। ਇਹਨੇ ਉਹ ਹੱਦ ਪਾਰ ਕਰਤੀ। ਕਬੱਡੀ ਖੇਡਦਿਆਂ ਉਸ ਜਵਾਕ ਦੇ ਜ਼ਿਹਨ 'ਚ ਗੱਲ ਨਹੀਂ ਆਈ ਹੋਣੀ ਉਸ ਖੇਡ ਬਾਰੇ ਜੋ ਇਸ ਦੀ ਮਾਂ ਇਸ ਨਾਲ ਖੇਡ ਗਈ। ਵਾਹਿਗੁਰੂ ਜੀ, ਇਹੋ ਜਿਹਿਆਂ ਤੋਂ ਬਚਾਓ, ਸੁਮੱਤ ਬਖਸ਼ੋ, ਮਿਹਰ ਕਰੋ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।